ਦੇ ਨਾਲ ਜਿਹੜੇ ਧਾਰਮਿਕ ਮਸਲੇ ਜੁੜੇ ਸਨ, ਉਹਨਾਂ ਨੂੰ ਲੈ ਕੇ ਬੜੇ ਗੰਭੀਰ ਇਲਜ਼ਾਮ ਲਾਏ ਗਏ ਹਨ ਅਤੇ ਬਹੁਤ ਸਨਸਨੀਖੇਜ਼ ਖੁਲਾਸੇ ਵੀ ਕੀਤੇ ਗਏ ਨੇ। ਬੇਅਦਬੀਆਂ ਦੇ ਮਸਲੇ ਨੂੰ ਲੈ ਕੇ ਬਹੁਤ ਲੰਬੇ ਸਮੇਂ ਤੋਂ ਸਿੱਖ ਪੰਥ ਦੇ ਪੈਰੋਕਾਰ, ਗੁਰੂ ਨਾਨਕ ਨਾਮ ਲੇਵਾ ਸੰਗਤ ਇਨਸਾਫ ਦੀ ਮੰਗ ਕਰਦੀ ਆ ਰਹੀ ਹੈ, ਲੇਕਿਨ ਇਨਸਾਫ ਤਾਂ ਹਜੇ ਤੱਕ ਨਹੀਂ ਮਿਲਿਆ। ਪਰ ਆਪਾਂ ਪਿਛਲੇ ਦਿਨਾਂ ਵਿੱਚ ਦੇਖਿਆ ਕਿ ਜਿਹੜਾ ਡੇਰਾ ਸਰਸਾ ਹੈ, ਉਸ ਦੇ ਜਿਹੜੇ ਰਹਿ ਚੁੱਕੇ ਸਿਆਸੀ ਜਿਹੜੇ ਮੁਖੀ ਸਨ, ਸ਼੍ਰੀ ਪ੍ਰਦੀਪ ਕਲੇਰ, ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਆਪਣਾ ਪੱਖ ਪੇਸ਼ ਕਰਦੇ ਹੋਏ ਕਿਹਾ ਕਿ ਡੇਰਾ ਸਰਸਾ ਦੇ ਮੁਖੀ ਨੇ, ਜਿਸ ਨੂੰ ਅਕਾਲ ਤਖਤ ਸਾਹਿਬ ਵੱਲੋਂ ਛੇਕਿਆ ਗਿਆ ਸੀ, ਹੁਕਮਨਾਮਾ ਜਾਰੀ ਕੀਤਾ ਗਿਆ ਸੀ ਕਿ ਡੇਰਾ ਸਰਸਾ ਦੇ ਮੁਖੀ ਦੇ ਨਾਲ ਕੋਈ ਵੀ ਸਿੱਖ ਕਿਸੇ ਤਰ੍ਹਾਂ ਦਾ ਸੰਬੰਧ ਨਹੀਂ ਰੱਖੂਗਾ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਤੇ ਉਸ ਦਾ ਬਾਈਕਾਟ ਵੀ ਕਰਨ ਦਾ ਸਿੰਘ ਸਾਹਿਬ ਵੱਲੋਂ ਆਖਿਆ ਗਿਆ ਸੀ। ਪਰ ਸ਼੍ਰੀ ਪ੍ਰਦੀਪ ਕਲੇਰ ਆਖ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਡੇਰਾ ਮੁਖੀ ਨੂੰ ਕਈ ਦਫਾ ਮਿਲੇ। ਬਹੁਤ ਗੰਭੀਰ ਇਹ ਮਸਲਾ ਹੈ ਸਿੱਖ ਪੰਥ ਵਾਸਤੇ, ਪੰਜਾਬ ਲਈ, ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆਪਣੇ ਹੀ ਸਿੰਘ ਸਾਹਿਬ ਦੇ ਆਦੇਸ਼ ਦੀ ਪਾਲਣਾ ਤਾਂ ਕੀ ਕਰਨੀ ਸੀ, ਉਹਦੇ ਉਲਟ ਜਾ ਕੇ ਉਹਦੇ ਨਾਲ ਗੰਢ ਤੁੱਪ ਕਰਦੇ ਰਹੇ, ਉਹਦੇ ਨਾਲ ਵੋਟਾਂ ਖਾਤਰ ਆਪਣੀ ਮੀਟਿੰਗਾਂ ਕਰਦੇ ਰਹੇ, ਤੇ ਆਪਾਂ ਸਮਝ ਸਕਦੇ ਹਾਂ ਕਿ ਅੱਜ ਜਿਹੜੀ ਇਹ ਲੀਡਰਸ਼ਿਪ ਆ ਕਿੱਥੇ ਖੜੀ ਆ। ਸਾਰੇ ਸਿੱਖ ਜਗਤ ਨੂੰ ਇਸ ਗੱਲ ਦਾ ਬਹੁਤ ਅਫਸੋਸ ਆ ਕਿ ਜਿਹੜੇ ਖੁਲਾਸੇ ਸ਼੍ਰੀ ਪ੍ਰਦੀਪ ਕਲੇਰ ਨੇ ਕੀਤੇ ਨੇ, ਉਸ ਵਿੱਚ ਇਹ ਬੜਾ ਸਾਫ਼ ਤਰੀਕੇ ਨਾਲ ਸਾਬਤ ਹੋ ਰਿਹਾ ਕਿ ਸੁਖਬੀਰ ਸਿੰਘ ਬਾਦਲ ਕਈ ਦਫਾ, ਕਈ ਵਾਰ, ਕਈ ਸਥਾਨਾਂ ਤੇ ਉਹ ਡੇਰਾ ਮੁਖੀ ਨੂੰ ਮਿਲੇ। ਉਹ ਡੇਰਾ ਮੁਖੀ ਜਿਸ ਦਾ ਸੰਬੰਧ ਬੇਅਦਬੀ ਕਰਾਉਣ ਵਿੱਚ ਸਿੱਧੇ ਤੌਰ ਤੇ ਸਾਬਤ ਹੋ ਗਿਆ, ਜਿਸ ਦੇ ਪ੍ਰੇਮੀਆਂ ਨੇ, ਪੈਰੋਕਾਰਾਂ ਨੇ ਉਸ ਤੋਂ ਹੁਕਮ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਬੁਰਜ ਜਵਾਹਰ ਸਿੰਘ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕੀਤਾ। ਉਸ ਤੋਂ ਬਾਅਦ ਬਰਗਾੜੀ ਵਿੱਚ ਹੋਇਆ, ਉਸ ਤੋਂ ਬਾਅਦ ਮਲਕੇ ਵਿੱਚ ਹੋਇਆ, ਫਿਰ ਭਗਤੇ ਗੁਰੂਸਰ ਭਗਤੇ ਹੋਇਆ। ਉਹ ਸਾਰੇ ਪੰਜਾਬ ਦੇ, ਸਾਰੇ ਦੇਸ਼ ਦੇ, ਦੁਨੀਆ ਦੇ ਸਾਹਮਣੇ ਆ। ਪਰ ਜਿਹੜਾ ਦੋਸ਼ੀ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਉਹਦੀ ਸੁਖਬੀਰ ਸਿੰਘ ਬਾਦਲ ਕੋਸ਼ਿਸ਼ ਕਰਨ ਉਹਨੂੰ ਉਹਦੀ ਮਦਦ ਕਰਨ ਵਾਸਤੇ, ਫਿਰ ਉਹਦੀ ਪੁਸ਼ਤ ਪਨਾਹੀ ਵਾਸਤੇ, ਫਿਰ ਆਈਜੀ ਖੱਟੜਾ ਸਾਹਿਬ ਤੇ ਇਸ ਗੱਲ ਦਾ ਦਬਾਅ ਪਾਇਆ ਜਾਵੇ ਕਿ ਤੁਸੀਂ ਇਸ ਦੇ ਨਾਮ ਨੂੰ ਵਿੱਚ ਸ਼ਾਮਲ ਨਾ ਕਰੋ ਐਫ ਆਈ ਆਰ ਦੇ। ਤੇ ਇਹਨਾਂ ਸਾਰਾ ਜੋ ਵੀ ਘਟਨਾਕ੍ਰਮ ਹੋਇਆ, ਇਸ ਤੋਂ ਇਹ ਸਾਫ਼ ਦਿਸਦਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਸਿੱਖ ਪਰੰਪਰਾ ਦਾ, ਸਿੱਖ ਅਸੂਲਾਂ ਦਾ, ਸਿੱਖ ਸਿਧਾਂਤ ਦਾ ਉਹਨਾਂ ਨੂੰ ਕੋਈ ਪਰਵਾਹ ਨਹੀਂ ਜਾਂ ਉਹਨਾਂ ਨੂੰ ਸਮਝ ਨਹੀਂ। ਤੇ ਜਿਹੜਾ ਅਸੀਂ ਤਾਂ ਉਸ ਕੋਰ ਕਮੇਟੀ 'ਚ ਨਹੀਂ ਸੀਗੇ, ਲੇਕਿਨ ਜਿਹੜੇ ਕੋਰ ਕਮੇਟੀ ਦੇ ਮੈਂਬਰ ਸਨ ਉਹਨਾਂ ਨੂੰ ਕਿਸੇ ਨੂੰ ਪੁੱਛ ਲਿਓ, ਜਿਹੜੇ ਸੱਚਾਈ ਤੇ ਪਹਿਰਾ ਦੇਣਗੇ। ਉਸ ਕੋਰ ਕਮੇਟੀ 'ਚ ਫੈਸਲਾ ਹੋਇਆ ਸੀਗਾ, ਮਤਾ ਵੀ ਪਾਇਆ ਗਿਆ ਕਿ ਅਸੀਂ ਅਕਾਲ ਤਖਤ ਸਾਹਿਬ ਜਾਵਾਂਗੇ, ਸਾਰੇ ਆਪਣੇ ਗੁਨਾਹ ਕਬੂਲ ਕਰਾਂਗੇ, ਖਿਮਾ ਮੰਗਾਂਗੇ, ਤੇ ਅਗਰ ਸਾਨੂੰ ਅਕਾਲ ਤਖਤ ਸਾਹਿਬ ਕਹਿਣ ਕਿ ਤੁਸੀਂ ਆਪਣਾ ਰਾਜ ਭਾਗ ਛੱਡ ਦਿਓ, ਇਹ ਚੀਫ ਮਿਨਿਸਟਰੀ ਛੱਡ ਦਿਓ, ਅਸੀਂ ਉਹ ਵੀ ਛੱਡਣ ਨੂੰ ਤਿਆਰ ਹੋਵਾਂਗੇ। ਐਦਾਂ ਦੇ ਮਤੇ ਉਸ ਕੋਰ ਕਮੇਟੀ ਵਿੱਚ ਪਾਏ ਗਏ, ਲੇਕਿਨ ਦੂਸਰੇ ਦਿਨ ਜਿਹੜੀ ਚਿੱਠੀ ਗਈ, ਉਹ ਚਿੱਠੀ ਸਿਰਫ ਉਹਨਾਂ ਨੇ ਇੱਕ ਤਰ੍ਹਾਂ ਦਾ ਦੁੱਖ ਜ਼ਾਹਰ ਕੀਤਾ ਕਿ ਜੋ ਹੋਇਆ ਬੜਾ ਦੁਖਦਾਈ ਹੋਇਆ, ਇਸ ਗੱਲ ਦੀ ਸਾਨੂੰ ਵੀ ਬੜੀ ਪੀੜ ਆ। ਠੀਕ ਆ, ਉਹ ਭਾਵਨਾ ਤੇ ਹਰ ਗੁਰਸਿੱਖ ਦੀ ਬਣਦੀ ਆ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਚਿੱਠੀ ਗਈ, ਲੇਕਿਨ ਉਸ ਚਿੱਠੀ ਨਾਲ ਆਪਾਂ ਜੋ ਜੋ ਸਾਡਾ ਰੋਲ ਸੀਗਾ, ਜੋ ਸਾਡਾ ਆਪਣਾ ਯੋਗਦਾਨ ਸੀਗਾ, ਇਹ ਸਾਰੇ ਆਪਣੇ ਜਿਹੜੇ ਘਟਨਾਕ੍ਰਮ ਹੋਏ ਨੇ ਉਹ ਚੋਂ ਅਸੀਂ ਆਪਣੇ ਆਪ ਨੂੰ ਸੁਰਖਰੂ ਨਹੀਂ ਕਰ ਸਕਦੇ।
ਕੁਝ ਦੇਰ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਪ੍ਰੈਸ ਨੋਟ ਰਿਲੀਜ਼ ਕੀਤਾ ਗਿਆ ਕਿ ਜਿਹੜੇ ਬਾਗੀ ਧੜੇ ਦੇ ਸੱਤ ਆਗੂ ਨੇ, ਉਹਨਾਂ ਨੂੰ ਜਿਹੜਾ ਪਾਰਟੀ ਚੋਂ ਬਾਹਰ ਕੱਢਿਆ ਗਿਆ ਹੈ ਤੇ ਹਲਕਾ ਇੰਚਾਰਜ ਤੋਂ ਵੀ ਉਹਨਾਂ ਨੂੰ ਹਟਾ ਦਿੱਤਾ ਗਿਆ।
ਚਲੋ ਇਦਾਂ ਜੀ ਬਈ ਉਹਨਾਂ ਨੇ ਅੱਜ ਫੈਸਲਾ ਲਿਆ, ਜਿਹੜੀ ਉਹਨਾਂ ਨੇ ਆਪਣੀ ਕਮੇਟੀ ਬਣਾਈ ਆ, ਲੇਕਿਨ ਅਸੀਂ ਤਾਂ ਇਸ ਮੰਤਵ ਦੇ ਸੰਬੰਧ ਵਿੱਚ ਅਕਾਲੀ ਦਲ ਦੇ ਵਿੱਚ ਸੁਧਾਰ ਲਿਆਉਣ ਵਾਸਤੇ, ਅਕਾਲੀ ਦਲ ਨੂੰ ਦੁਬਾਰਾ ਤਕੜਾ ਕਰਨ ਲਈ, ਬਚਾਉਣ ਲਈ ਇਹ ਅਸੀਂ ਸਿਲਸਿਲਾ ਕਈ ਮਹੀਨਿਆਂ ਤੋਂ ਸ਼ੁਰੂ ਕੀਤਾ ਆ। ਇਹ ਸਾਰੇ ਪੰਜਾਬ ਦੇ ਸਾਹਮਣੇ ਆ। ਅਸੀਂ ਤਾਂ ਹੁਣ ਤਕਰੀਬਨ ਸਾਨੂੰ ਦੂਸਰਾ ਮਹੀਨਾ ਹੋ ਗਿਆ ਤੁਰਿਆਂ ਨੂੰ, ਕਿੰਨਾ ਕੁਝ ਹੋ ਗਿਆ, ਕਿੰਨਾ ਪਾਣੀ ਲੰਘ ਗਿਆ ਪੁਲਾਂ ਦੇ ਥੱਲੇ ਦੀ। ਅੱਜ ਉਹਨਾਂ ਨੇ ਕਿਉਂ ਕੀਤਾ ਹੈ? ਕੱਲ ਪ੍ਰਦੀਪ ਕਲੇਰ ਬੋਲ ਰਿਹਾ, ਅੱਜ ਇਹਨਾਂ ਨੇ ਸਾਡੇ ਤੇ ਕਾਰਵਾਈ ਕਰਤੀ ਕਰਕੇ ਉਹਨਾਂ ਕੋਲ ਹੋਰ ਕੋਈ ਕਹਿਣ ਨੂੰ ਹੈ ਨਹੀਂਗਾ। ਉਹ ਤਾਂ ਬਿਲਕੁਲ ਬੁਖਲਾ ਗਏ। ਮੈਂ ਫੇਰ ਕਹਿਣਾ, ਇਹ ਬੇਅਦਬੀਆਂ ਦੇ ਮਸਲੇ 'ਚ ਵੱਡਾ ਬੰਬ ਸਿੱਟਿਆ ਉਹਨੇ ਉਹਨੇ ਚਾਹੇ ਉਹਨੇ ਕਿਉਂ ਕੀਤਾ, ਕਿਵੇਂ ਕੀਤਾ, ਮੈਂ ਨਹੀਂ ਕਹਿ ਸਕਦਾ, ਪਰ ਜਿਹੜੀ ਗੱਲ ਸਾਹਮਣੇ ਆਈ ਆ ਉਹਨੂੰ ਮੁੱਖ ਰੱਖਦੇ ਹੋਏ ਇਹ ਜਿਹੜੇ ਆਪਣੇ ਅਕਾਲੀ ਦਲ ਦੇ ਲੀਡਰ ਆ, ਸਾਡੇ ਸਾਥੀ ਆ, ਉਹ ਬਹੁਤ ਘਬਰਾ ਗਏ। ਘਬਰਾਹਟ ਵਿੱਚ ਉਹਨਾਂ ਨੇ ਫੈਸਲਾ ਲਿਆ। ਅਸੀਂ ਅਕਾਲੀ ਹਾਂ, ਅਕਾਲੀ ਜੰਮੇ ਪਲੇ, ਅਸੀਂ ਅਕਾਲੀ ਵੱਡੇ ਹੋਏ, ਅਕਾਲੀ ਰਵਾਂਗੇ ਮਰਦੇ ਦਮ ਤੱਕ। ਲੇਕਿਨ ਕੋਈ ਅਕਾਲੀ ਅਕਾਲੀ ਦਲ ਦੀ ਜੇ ਕਹੀਏ ਜਿਹੜੀ ਸਾਡੀ ਸੋਚ ਆ, ਵਿਚਾਰਧਾਰਾ ਆ, ਅਕਾਲੀ ਦਲ ਇੱਕ ਵੱਡੀ ਲਹਿਰ ਆ, ਉਹ ਤਾਂ ਕੋਈ ਸਾਨੂੰ ਰੋਕ ਨਹੀਂ ਸਕਦਾ। ਆ ਤੁਸੀਂ ਇੱਕ ਆਪਣੇ ਜਗ੍ਹਾ ਤੇ ਬੈਠ ਕੇ ਤੁਸੀਂ ਫੈਸਲੇ ਕਰੋ, ਇਹ ਤਾਂ ਤੁਹਾਡੀ ਮਨਮਰਜ਼ੀ ਆ, ਪਰ ਤੁਹਾਨੂੰ ਲੋਕਾਂ ਨੇ ਸ਼ੀਸ਼ਾ ਦਿਖਾਤਾ, ਪੰਜਾਬ ਦੇ ਲੋਕਾਂ ਨੇ। ਉਹ ਸ਼ੀਸ਼ਾ ਦੇਖੋ ਜਾ ਕੇ, ਕੰਧ ਤੇ ਕੀ ਲਿਖਿਆ ਲੋਕਾਂ ਨੇ, ਕੀ ਤੁਹਾਨੂੰ ਦੱਸਿਆ ਆ, ਤੁਹਾਨੂੰ ਕਰਨਾ ਕੀ ਚਾਹੀਦਾ ਆ। ਤੇ ਹੋਰ ਇਸ ਤੋਂ ਅੱਗੇ ਜਾਓ, ਜੋ ਹੁਣ ਖੁਲਾਸੇ ਹੋ ਰਹੇ ਨੇ, ਪਤਾ ਨਹੀਂ ਹੋਰ ਖੁਲਾਸੇ ਕਿੰਨੇ ਹੋਣੇ ਨੇ ਅਜੇ, ਆਪਾਂ ਕਹਿ ਨਹੀਂ ਸਕਦੇ। ਤੇ ਤੁਸੀਂ ਉਹਨਾਂ ਨੂੰ ਮੰਨਣ ਨੂੰ ਤਿਆਰ ਨਹੀਂ। ਇਹ ਜਿਹੜਾ ਉਹਨਾਂ ਨੇ ਕਾਰਵਾਈ ਕੀਤੀ ਆ, ਬੜੀ ਘਬਰਾਹਟ 'ਚ, ਬੁਖਲਾਹਟ 'ਚ ਕੀਤੀ ਆ, ਪਰ ਅਸੀਂ ਤਾਂ ਪਹਿਲੇ ਦਿਨ ਤੋਂ ਅਕਾਲੀ ਦਲ ਨੂੰ ਬਚਾਉਣ ਵਾਸਤੇ ਤੁਰੇ ਆ ਤੇ ਜਿਹੜਾ ਅਸੀਂ ਕੰਮ ਕਰ ਰਹੇ ਉਹਨਾਂ ਵਾਸਤੇ ਵੀ ਕਰ ਰਹੇ ਆ। ਜਿਹੜੇ ਉਹ ਜਿਹੜੇ ਬੈਠੇ ਨਾ, ਜਿਹੜੇ ਅੱਜ ਆਰਡਰ ਕਰ ਰਹੇ, ਕਿਸੇ ਦੇ ਕਹਿਣ ਤੇ ਕਰ ਰਹੇ ਆ, ਉਹਨਾਂ ਨੂੰ ਪਤਾ ਆ, ਬਹੁਤਿਆਂ ਨੂੰ ਪਤਾ ਕਿ ਜੋ ਅਸੀਂ ਕਹਿ ਰਹੇ ਸਹੀ ਆ, ਜੋ ਉਹ ਗੱਲ ਕਰ ਰਹੇ ਆ ਉਹ ਗਲਤ ਆ।
ਆਰਡਰ ਕਿਹਦੇ ਕਹਿਣ ਤੇ ਕਰ ਰਹੇ?
ਸਰ, ਵਡਾਲਾ ਸਾਹਿਬ, ਜਿੱਦਾਂ ਜਿੱਦਾਂ ਬਾਦ ਸੁਖਬੀਰ ਬਾਦਲ ਨੇ ਕਿਹਾ ਵੀ ਜੇ ਅਹ, ਜਿਹੜਾ ਰਾਮ ਰਹੀਮ ਹੈ ਉਹ ਦੀਪ ਸਿੰਘ ਡੇਰੇ ਦਾ ਬਾਬਾ ਹੈ ਤੇ ਮੈਂ ਪੰਜਾਬ ਦਾ ਬਾਬਾ ਹਾਂ, ਮੈਂ ਹੈਲੀਕਾਪਟਰ ਭੇਜ ਦਿੰਦਾ ਜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਹੈ।
ਆਰਡਰ ਤਾਂ ਪ੍ਰਧਾਨ ਦੇ ਕਹਿਣ ਤੇ ਕਰ ਰਹੇ ਆ।
ਤੇ ਦੂਸਰੀ ਗੱਲ ਇਹ ਵੀ ਜਿਹੜਾ ਡੇਰਾ ਮੁਖੀ ਪ੍ਰੇਮੀ ਹਰਸ਼ ਹੈ, ਉਹ ਧੂਰੀ ਦੇ ਦੋ ਦਿਨ ਦੋ ਹਜ਼ਾਰ ਬਾਰਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਕੋਠੀ 'ਚ ਰਿਹਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਜਿਹੜਾ ਮੈਂ ਬਾਬੇ ਦੀ ਗੱਲ ਤਾਂ ਪਹਿਲਾਂ ਕਰਤੀ ਜੀ।
ਜੀ।
ਅਸੀਂ ਨਾ ਜਦੋਂ ਛੋਟੇ ਸੀਗੇ, ਸਾਨੂੰ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ, ਇੱਕ ਬਾਬਾ ਖੜਕ ਸਿੰਘ ਹੋਏ। ਕੱਢ ਲਿਓ ਗੂਗਲ ਤੇ ਆਇਆ ਨਾ ਬਾਬਾ ਖੜਕ ਸਿੰਘ ਬਾਰੇ। ਇੱਕ ਵਾਰੀ ਖੜਕ ਗਈ ਬਾਬਾ ਖੜਕ ਸਿੰਘ ਦੀ ਦਿੱਲੀ ਦੇ ਤਖਤ ਨਾਲ। ਤੇ ਬੜਾ ਵੱਡਾ ਇਕੱਠ ਹੋਇਆ ਅੰਮ੍ਰਿਤਸਰ 'ਚ, ਦਰਬਾਰ ਸਾਹਿਬ 'ਚ। ਮੈਂ ਆਪਣੇ ਬਜ਼ੁਰਗਾਂ ਦੀ ਗੱਲ ਦੱਸਦਾ, ਹੁਣ ਤਾਂ ਪ੍ਰੈਸ ਨੂੰ ਆਪਾਂ ਚਲੋ ਸੰਬੋਧਨ ਕਰ ਰਹੇ ਹਾਂ। ਇੰਨੀ ਦੁਨੀਆ ਇਕੱਠੀ ਹੋਈ ਬਾਬਾ ਖੜਕ ਸਿੰਘ ਦੇ ਕਹਿਣ ਤੇ, ਤੇ ਲੋਕ ਪਤਾ ਕਹਿੰਦੇ ਸੀ? ਲੋਕ ਕਹਿੰਦੇ ਸੀ ਏਦੂੰ ਪਰੇ ਨਹੀਂ ਹੁਣ ਕੋਈ ਮਾਣ ਮਿਲਣਾ ਬਾਬਾ ਖੜਕ ਸਿੰਘ ਨੂੰ, ਅੱਜ ਪਰਮਾਤਮਾ ਚੱਕ ਲਵੇ ਬਾਬਾ ਖੜਕ ਸਿੰਘ ਨੂੰ ਤੇ ਬਾਬਾ ਖੜਕ ਸਿੰਘ ਅਮਰ ਹੋ ਜਾਊਗਾ। ਬਾਬਾ ਖੜਕ ਸਿੰਘ ਉਹ ਸੀ ਬਾਬੇ ਜਿਨ੍ਹਾਂ ਦੇ ਕਹਿਣ ਤੇ ਸਾਰੀ ਕੌਮ ਇਕੱਠੀ ਹੁੰਦੀ ਸੀਗੀ। ਤੇ ਅੱਜ ਆਪਣੇ ਆਪ ਨੂੰ ਇੱਥੇ ਛਾਤੀ ਤੇ ਹੱਥ ਮਾਰ ਕੇ ਬਾਬੇ ਕਹਿਣਾ, ਇਹ ਹੁਣ ਕੋਈ ਇਹਨੂੰ ਹੰਕਾਰ ਕਹੋ, ਆਕੜ ਕਹੋ, ਘਮੰਡ ਕਹੋ, ਜਾਂ ਮੈਂ ਤਾਂ ਕਹੂੰਗਾ ਬੇਸਮਝੀ ਆ। ਤੇ ਪਹਿਲੀ ਗੱਲ ਤਾਂ ਬਾਬਾ ਹੈ ਹੀ ਕੋਈ ਨਹੀਂ, ਬਾਬੇ ਤਾਂ ਸੀਗੇ ਮਹਾਂਪੁਰਖ, ਤੇ ਉਹਨਾਂ ਨਾਲ ਅਸੀਂ ਤੁਲਨਾ ਕਰ ਨਹੀਂ ਸਕਦੇ। ਤੇ ਮੈਂ ਜਿਹੜੀ ਗੱਲ ਕਹਿ ਕੇ ਹਟਿਆ ਤੁਹਾਨੂੰ, ਤੇ ਜਿਹੜੀ ਗੱਲ ਕਹਿਣੀ ਹੈਲੀਕਾਪਟਰ ਲਿਆਓ, ਐ ਉੱਥੇ ਲਿਆਵਾਂਗੇ, ਤੁਹਾਨੂੰ ਉੱਥੇ ਲੈ ਜਾਵਾਂਗੇ। ਇਹ ਦੇਖੋ, ਇਹ ਜੋ ਵੀ ਹੋਇਆ ਉਹ ਸਰਕਾਰਾਂ ਦੇ ਦੌਰਾਨ ਇਹਨਾਂ ਨੇ ਬਹੁਤ ਲਾਪਰਵਾਹੀ ਕੀਤੀ। ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹਦਾ ਅੰਜਾਮ ਕੀ ਨਿਕਲਣਾ ਆ, ਇਹਦਾ ਅੰਜਾਮ ਬਹੁਤ ਗੰਭੀਰ ਨਿਕਲੂਗਾ। ਇਹਨਾਂ ਨੂੰ ਸਿੱਟੇ ਨਹੀਂ ਸੀ ਪਤਾ ਵੀ ਸਿੱਟੇ ਕਿੱਦਾਂ ਦੇ ਹੋਣਗੇ। ਅੱਜ ਜੋ ਸਭ ਕੁਝ ਸਾਹਮਣੇ ਆ ਗਿਆ ਤੇ ਹੁਣ ਇਹ ਇਹਨਾਂ ਕੋਲ ਜਵਾਬ ਹੀ ਹੈ ਨਹੀਂ ਕੋਈ। ਜਿਹੜੇ ਡੇਰੇ ਦੇ ਪ੍ਰੇਮੀ ਸੀਗੇ, ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ, ਉਹ ਸੀਐਮ ਦੀ ਕੋਠੀ ਰਹੇ ਨਹੀਂ ਰਹੇ, ਚਲੋ ਇਹ ਤਾਂ ਬਹੁਤ ਰਿਕਾਰਡ ਹੋਣਗੇ। ਉਹ ਤਾਂ ਕਹਿੰਦੇ ਸੀ ਅਕਸਰ ਉੱਥੇ ਮਿਲਦੇ ਸੀਗੇ। ਜਦੋਂ ਇਹ ਜਦੋਂ ਚਿੱਠੀ ਪੀਟੀਸੀ ਤੇ ਰਿਲੀਜ਼ ਹੋਈ ਆ, ਹੁਣ ਸੁਣ ਲਓ, ਤੁਹਾਡੇ ਧਿਆਨ 'ਚ ਲਿਆਉਣਾ ਆ, ਮੈਨੂੰ ਯਾਦ ਆ ਗਈ ਗੱਲ, ਆਪਣੇ ਭਾਈ ਸਾਹਿਬ ਨੇ ਆਖਿਆ ਵੀ ਦੇਤੀ। ਹੁਣ ਤੁਹਾਨੂੰ ਉਹ ਦੱਸ ਦਿੱਤਾ, ਕਈਆਂ ਨੇ ਕਹਿਤਾ ਵੀ ਜੇਬ ਚੋਂ ਚਿੱਠੀ ਕੱਢੀ ਡਾਕਟਰ ਚੀਮੇ ਨੇ, ਉਹਨਾਂ ਨੇ ਕਿਹਾ ਜੀ ਬੜੀ ਖੁਸ਼ਖਬਰੀ ਆ। ਖੁਸ਼ਖਬਰੀ ਹੁੰਦੀ ਨਾ ਕਿਤੇ, ਜਿੱਦਾਂ ਕੋਈ ਦੀਵਾਲੀ ਦਾ ਬੰਪਰ ਨਿਕਲਿਆ, ਖੁਸ਼ਖਬਰੀ ਆ। ਖੁਸ਼ਖਬਰੀ ਕਾਹਦੀ ਸੀ ਜੀ? ਇਹ ਤਾਂ ਮਤਲਬ ਕਹਿ ਲਓ ਨਰਕਾਂ ਨੂੰ ਜਾਣ ਵਾਲੀ ਗੱਲ ਸੀ, ਜੋ ਉਹਨਾਂ ਨੇ ਉਸ ਉਸ ਸਮੇਂ ਜਿਸ ਤਰੀਕੇ ਨਾਲ ਫੈਸਲਾ ਕੀਤਾ। ਤੇ ਜਦੋਂ ਪੀਟੀਸੀ ਤੇ ਖਬਰ ਆਈ ਕਿ ਡੇਰਾ ਮੁਖੀ ਮਾਫ ਕਰਤਾ, ਉਹਨੇ ਮਾਫੀ ਮੰਗ ਲਈ, ਤੇ ਤੁਸੀਂ ਹੈਰਾਨ ਹੋਵੋਗੇ, ਉਦੋਂ ਉੱਥੇ ਬੈਠੇ ਸੀ ਡੇਰੇ ਦੇ ਪੈਰੋਕਾਰ ਸੀਐਮ ਕੋਠੀ 'ਚ, ਉਹਨਾਂ ਨੇ ਉਸ ਸਮੇਂ ਰੌਲਾ ਪਾਇਆ ਕਿ ਆਹ ਤਾਂ ਅਸੀਂ ਕਿਹਾ ਹੀ ਨਹੀਂ, ਮਾਫੀ ਅਸੀਂ ਮੰਗੀ ਨਹੀਂ। ਇਹ ਸਾਨੂੰ ਵੀ ਹੁਣ ਗੱਲ ਕੇ ਦੱਸੀ ਹੈ ਕਿਸੇ ਨੇ, ਇਹਦਾ ਖੁਲਾਸਾ ਫੇਰ ਕਰਾਂਗੇ, ਪਰ ਉਦੋਂ ਹੀ ਰੌਲਾ ਪੈ ਗਿਆ ਸੀਗਾ ਕਿ ਅਸੀਂ ਮਾਫੀ ਮੰਗੀ ਨਹੀਂ, ਤੇ ਇਹ ਤੁਸੀਂ ਕਿਵੇਂ ਕਹਿਤਾ? ਫਿਰ ਉਹਨਾਂ ਚੁੱਪ ਚਾਪ ਕਰਾਇਆ, ਚੁੱਪ ਕਰੋ, ਹਜੇ ਦੇਖਦੇ ਕੋਈ ਨੀ, ਸਾਨੂੰ ਇਹ ਗੱਲ ਨੂੰ ਸੰਭਾਲ ਲੈਣ ਦਿਓ। ਇਦਾਂ ਦਾ ਤਾਂ ਇਹਨਾਂ ਦਾ ਸਾਰਾ ਜਿਹੜੀ ਹੋਈ ਆ, ਇਹਨਾਂ ਨੇ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾਈ ਆ।
ਵਡਾਲਾ ਸਾਹਿਬ, ਜਿਹੜੀ ਤੁਸੀਂ ਗੱਲ ਕਹੀ ਹੈ ਖਿਮਾ ਦਾ ਯਾਚਕ, ਖਿਮਾ ਦਾ ਯਾਚਕ ਹਾਂ, ਇਹ ਚਿੱਠੀ ਦੇ ਵਿੱਚ ਤੁਸੀਂ ਕਿਹਾ ਹੈਂਡਰਾਈਟਿੰਗ ਵੀ ਭਾਵੇਂ ਚੈੱਕ ਕਰਵਾ ਲਓ। ਅਕਾਲ ਤਖਤ ਸਾਹਿਬ ਵੀ ਤੁਸੀਂ ਦੇਖੋ ਭਾਵਨਾ ਧਾਰਮਿਕ ਇੰਨੀਆਂ ਜੁੜੀਆਂ ਹੋਈਆਂ, ਲੇਕਿਨ ਉਹਨੂੰ ਚਲਾ ਬੰਦੇ ਰਹੇ ਨੇ ਜਿਨ੍ਹਾਂ ਨੂੰ ਪ੍ਰੈਸ਼ਰਾਈਜ਼ ਕਰਕੇ ਮਾਫੀ ਦਵਾਈ ਗਈ, ਉਹਨੂੰ ਵੀ ਕਟਘਰੇ 'ਚ ਖੜਾ ਕਰ ਦਿੱਤਾ। ਤੇ ਅੱਜ ਤੁਹਾਨੂੰ ਲੱਗਦਾ ਵੀ ਉਹ ਜਿਹੜੇ ਬੰਦੇ ਹੱਲੇ ਵੀ ਉੱਥੇ ਕਾਬਜ਼ ਨੇ, ਉਹ ਇਨਸਾਫ ਦੇਣਗੇ, ਗੁਰੂ ਗ੍ਰੰਥ ਸਾਹਿਬ ਨੂੰ ਮਤਲਬ ਇਨਸਾਫ ਦੇਣਗੇ, ਜਾਂ ਤੁਸੀਂ ਕਹਿ ਲਓ ਜਿਹੜੀ ਉਹ ਫੋਰੈਂਸਿਕ ਹੈਂਡਰਾਈਟਿੰਗ ਪੁਲਿਸ ਉਹਦੀ ਜਾਂਚ ਕਰੇ ਜਾਂ ਉੱਥੇ ਜੋ ਵੀ ਕਾਰਵਾਈ ਬਣਦੀ ਆ ਉਹ ਕਰੇ?
ਚਲੋ ਉਹ ਤਾਂ ਜੀ ਦੇਖੋ, ਇਹ ਗੱਲ ਸਾਹਮਣੇ ਆ ਗਈ ਨਾ, ਉਹਨਾਂ ਨੇ ਕਹਿਤਾ ਸੀ ਹਿੰਦੀ 'ਚ ਚਿੱਠੀ ਲਿਖੀ ਆ, ਪੰਜਾਬੀ 'ਚ ਚਿੱਠੀ ਲਿਖੀ ਨਹੀਂ, ਉਹਦਾ ਤਰਜਮਾ ਪੰਜਾਬੀ 'ਚ ਕਿਹਨੇ ਕੀਤਾ, ਇਹ ਵੀ ਗੱਲ ਸਾਹਮਣੇ ਆ ਗਈ।
ਜੀ।
ਉਹਦੇ 'ਚ ਵਰਡ ਐਡ ਕਰਤਾ ਵੀ ਅਸੀਂ ਖਿਮਾ ਜਾਚਨਾ ਨਹੀਂ ਲਿਖਿਆ, ਉਹ ਵੀ ਪ੍ਰੂਵ ਹੋ ਗਿਆ, ਉਹਨਾਂ ਨੇ ਕਹਿਤਾ। ਅਗਲੀ ਗੱਲ ਜੇ ਤੁਸੀਂ ਆਖੀ ਆ, ਉਹ ਪਹਿਲਾ ਸਮਾਂ ਸੀ ਦਬਾਅ ਪਾ ਕੇ, ਸਰਕਾਰ ਦਾ ਦਬਾਅ ਪਾ ਕੇ ਤੇ ਸਿੰਘ ਸਾਹਿਬਾਨਾਂ ਨੂੰ ਮਜਬੂਰ ਕੀਤਾ ਕਿ ਤੁਸੀਂ ਇਹ ਫੈਸਲਾ ਲਓ, ਚਾਹੇ ਉਹ ਕਰਨਾ ਨਹੀਂ ਸੀ ਚਾਹੁੰਦੇ। ਉਹਨਾਂ ਨੇ ਬਹੁਤ ਮਜਬੂਰੀ ਵਸ ਆ ਕੇ ਫੈਸਲਾ ਲਿਆ, ਜਿਹੜਾ ਡੇਰੇ ਦੇ ਆਪਣੇ ਸਾਧ ਨੂੰ ਮਾਫ ਕੀਤਾ। ਪਰ ਹੁਣ ਦਬਾਅ ਹੈਗਾ ਸਾਰੇ ਪੰਥ ਦਾ, ਕੌਮ ਦਾ ਦਬਾਅ ਆ। ਹੁਣ ਹੁਣ ਸਾਰੇ ਸਿੱਖ ਜਗਤ ਦਾ ਉਹਨਾਂ ਤੇ, ਉਹਨਾਂ ਨੂੰ ਉਹਨਾਂ ਨੂੰ ਬੇਨਤੀ ਆ, ਉਹਨਾਂ ਨੂੰ ਇੱਕ ਆਪਣੇ ਜਿਹੜਾ ਹੈਗਾ ਆਪਣੇ ਸਿੰਘ ਸਾਹਿਬਾਨਾਂ ਅੱਗੇ ਫਰਿਆਦ ਆ ਸਾਰੇ ਆਪਣੇ ਸਿੱਖ ਜਗਤ ਦੀ ਕਿ ਤੁਹਾਨੂੰ ਹੁਣ ਫੈਸਲਾ ਪਰੰਪਰਾ ਦੇ ਮੁਤਾਬਕ ਲੈਣਾ ਚਾਹੀਦਾ ਹੈ। ਅੱਗੇ ਦਬਾਅ ਸੀ ਸਰਕਾਰੀ, ਹੁਣ ਦਬਾਅ ਹੈਗਾ ਲੋਕਾਂ ਦਾ, ਸੰਗਤ ਦਾ, ਪੰਥ ਦਾ, ਤੇ ਉਹ ਦਬਾਅ ਇਹ ਸੱਚਾ ਦਬਾਅ ਆ, ਉਹ ਝੂਠਾ ਦਬਾਅ ਸੀਗਾ। ਤੇ ਹੁਣ ਜੋ ਸੱਚ ਦੀ ਤਾਂ ਜਿੱਤ ਅਲਟੀਮੇਟਲੀ ਹੋਣੀ ਆ। ਸੋ ਦਬਾਅ ਤਾਂ ਵੈਸੇ ਕੋਈ ਨਾ ਪਾ ਸਕਦਾ ਉੱਥੇ, ਨਾ ਪਾਉਣਾ ਚਾਹੀਦਾ, ਪਰ ਲੇਕਿਨ ਅਸਰ ਕਹਿ ਸਕਦੇ ਆਪਾਂ, ਅਸਰ ਅਸਰ ਆ ਇਹ ਕਰਕੇ ਸਾਰਾ ਸਿੱਖ ਪੰਥ ਇਹ ਮੰਗ ਕਰ ਰਿਹਾ ਤੇ ਉਹ ਆਪ ਬੜੇ ਸਿਆਣੇ ਸੂਝਵਾਨ ਆ, ਉਹਨਾਂ ਨੂੰ ਪਤਾ ਕੀ ਕਰਨਾ ਆ। ਹੁਣ ਜੋ ਜਿਵੇਂ ਜਿਵੇਂ ਆਪਣੇ ਜਿਹੜੇ ਖੁਲਾਸੇ ਹੋ ਰਹੇ ਨੇ, ਜਿਵੇਂ ਜਿਵੇਂ ਜਿਹੜੇ ਆਪਣੇ ਸਬੂਤ ਸਾਹਮਣੇ ਆ ਰਹੇ ਆ, ਉਹਨਾਂ ਤੋਂ ਪਾਸੇ ਕਿਵੇਂ ਹਟ ਜਾਣਗੇ, ਉਹਨਾਂ ਤੋਂ ਕਿਵੇਂ ਆਪਣੇ ਉਹਨਾਂ ਨੂੰ ਨਜ਼ਰ ਵਿੱਚੋਂ ਰੱਖੇ ਬਗੈਰ ਕਿਵੇਂ ਫੈਸਲਾ ਲੈ ਲੈਣਗੇ। ਸੋ ਹੁਣ ਫੈਸਲਾ ਸਹੀ ਹੋਊਗਾ ਜਿਹੜਾ ਜੋ ਸੰਗਤ ਚਾਹੁੰਦੀ ਆ।
ਪਰ ਹੁਣ
ਬੀਇੰਗ ਡਿਪਟੀ ਸੀਐਮ
ਕਿੱਦਾਂ
ਹੁਣ ਸਰ ਤੁਹਾਨੂੰ ਪਾਰਟੀ ਤੋਂ ਬਾਹਰ ਕੱਢਿਆ ਗਿਆ ਬਾਕੀ ਆਗੂਆਂ ਤੋਂ, ਤੇ ਅੱਗੇ ਕੀ ਤੁਹਾਡੀ ਰਣਨੀਤੀ ਰਹੇਗੀ, ਅੱਗੇ ਕਿਵੇਂ ਕਰੋਗੇ?
ਸੁਖਬੀਰ ਬਾਦਲ ਬਹੁਤ ਹੀ ਟਾਈਟ ਸਿਕਿਉਰਿਟੀ ਦੇ ਵਿੱਚ ਰਹਿੰਦੇ ਸੀਗੇ। ਬੀਇੰਗ ਅ ਡਿਪਟੀ ਸੀਐਮ ਬਹੁਤ ਟਾਈਟ ਸਿਕਿਉਰਿਟੀ 'ਚ ਰਹਿੰਦੇ ਸੀਗੇ। ਜਦੋਂ ਡੇਰਾ ਮੁਖੀ ਨੂੰ ਮਿਲਣ ਜਾਂਦੇ ਸੀਗੇ, ਉਦੋਂ ਸਿਕਿਉਰਿਟੀ ਨਹੀਂ ਸੀ ਲੈ ਕੇ ਜਾਂਦੇ। ਇਸ ਗੱਲ ਦਾ ਵੀ ਪ੍ਰਦੀਪ ਕ- ਅਹ ਕਲੇਰ ਨੇ ਜਿਹੜਾ ਗੱਲ ਆਖੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੀ ਦੇਖੋ, ਇਹ ਤਾਂ ਉਹ ਤਾਂ ਉਹੀ ਦੱਸ ਸਕਦੇ ਆ ਵੀ ਸਿਕਿਉਰਿਟੀ ਕਿਉਂ ਨਹੀਂ ਸੀ ਲੈ ਕੇ ਜਾਂਦੇ, ਜਾਂ ਤਾਂ ਫਿਰ ਉਹ ਨਹੀਂ ਸੀ ਕਿਸੇ ਨੂੰ ਦੱਸਣਾ ਚਾਹੁੰਦੇ, ਚੋਰੀ ਚੋਰੀ ਜਾਣਾ ਚਾਹੁੰਦੇ ਸੀਗੇ, ਲੁਕ ਛੁਪ ਕੇ ਜਾਣਾ ਚਾਹੁੰਦੇ ਸੀਗੇ। ਤਾਂ ਹੀ ਮੈਂ ਕਿਹਾ ਨਾ ਕਿ ਗੰਢ ਗੰਢ ਧੁੱਪ ਕੀਤੀ, ਕੀ ਸਾਜ਼ਿਸ਼ ਹੋਈ, ਵੋਟਾਂ ਕਰਕੇ, ਕਾਹਦੇ ਕਰਕੇ, ਇਹ ਤਾਂ ਉਹੀ ਦੱਸ ਸਕਦੇ ਆ। ਪਰ ਉਹਨਾਂ ਨੇ ਇਹ ਜਿਹੜਾ ਸਾਰਾ ਸਿਲਸਿਲਾ ਕੀਤਾ, ਇਹ ਬਹੁਤ ਗਲਤ ਕੀਤਾ ਤੇ ਉਹਨਾਂ ਨੇ ਇੱਕ ਤਰ੍ਹਾਂ ਦਾ ਸਿੱਖ ਪੰਥ ਦੇ ਨਾਲ ਬਹੁਤ ਧਰੋਹ ਕਮਾਇਆ, ਬੜਾ ਉਹਨਾਂ ਨੇ ਵਿਸ਼ਵਾਸਘਾਤ ਕੀਤਾ ਸਿੱਖ ਪੰਥ ਨਾਲ। ਜੇ ਤੁਸੀਂ ਗੱਲ
ਵਡਾਲਾ ਸਾਹਿਬ, ਹੁਣ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ ਹੈ, ਬੀਬੀ ਵੀ ਬਾਹਰ ਕੱਢ ਦਿੱਤੇ ਗਏ ਨੇ, ਤੁਹਾਨੂੰ ਵੀ ਬਾਹਰ ਕੱਢਿਆ ਗਿਆ, ਹੋਰ ਆਗੂ ਵੀ ਬਾਹਰ ਕੱਢੇ ਨੇ, ਤੇ ਹੁਣ ਅੱਗੇ ਕੀ ਨੈਕਸਟ ਸਟੈਪ ਰਹੇਗਾ? ਕਿਉਂਕਿ ਵਿਰੋਧ ਤਾਂ ਤੁਸੀਂ ਕਰ ਹੀ ਰਹੇ ਹੋ, ਪਾਰਟੀ ਨੇ ਤੁਹਾਡੇ ਰਿਐਕਸ਼ਨ ਲੈ ਲਿਆ।
ਦੇਖੋ, ਸਟੈਪ ਤਾਂ ਅਸੀਂ ਤਾਂ ਜੀ ਦੇਖੋ, ਪਾਰਟੀ ਤਾਂ ਅਸੀਂ ਅਕਾਲੀ ਹਾਂ, ਮੈਂ ਫੇਰ ਕਹਿੰਦਾ ਅਕਾਲੀ ਹਾਂ, ਅਕਾਲੀ ਰਵਾਂਗੇ। ਪਾਰਟੀ ਕਿਸੇ ਇੱਕ ਦੀ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਵਾਰੀ ਆਖਿਆ ਬੜੀਆਂ ਸਟੇਜਾਂ ਤੋਂ ਕਿ ਅਕਾਲੀ ਦਲ ਬਾਦਲ ਪਰਿਵਾਰ ਦੀ ਜਗੀਰ ਨਹੀਂ, ਤੇ ਇਹ ਅਸੀਂ ਤਾਂ ਆਪ ਕਹਾਂਗੇ ਕਿ ਅਸੀਂ ਵੀ ਇਹ ਅਸੀਂ ਕਿਹੜਾ ਪੱਕੇ ਬੈਠੇ ਰਹਿਣਾ, ਅੱਜ ਅਸੀਂ ਹੈਗੇ, ਕੱਲ੍ਹ ਨੂੰ ਕਿਸੇ ਹੋਰ ਨੇ ਹੋਣਾ ਆ। ਠੀਕ ਹੈ, ਅਸੀਂ ਆਪਣੀ ਵਾਰੀ ਨਿਭਾ ਕੇ ਪਾਸੇ ਹਟ ਜਾਣਾ ਆ। ਤਿਆਗ ਕਰਨਾ ਚਾਹੀਦਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਕੁਰਬਾਨੀ ਦੇਣੀ ਚਾਹੀਦੀ ਸੀ। ਅਸੀਂ ਬਹੁਤ ਵਾਰੀ ਆਖਿਆ, ਭਰਾਵਾਂ ਨਾਤੇ ਆਖਿਆ ਕਿ ਛੱਡ ਦਿਓ ਇਹ, ਜੇ ਕੁਰਬਾਨੀ ਕਰੋਗੇ ਲੋਕ ਤੁਹਾਨੂੰ ਪਲਕਾਂ ਦੇ ਆਪਣੇ ਬਿਠਾਉਣਗੇ, ਹੱਥਾਂ ਤੇ ਚੱਕਣਗੇ। ਪਰ ਜੇ ਤੁਸੀਂ ਆਕੜ ਨਾਲ, ਹੰਕਾਰ ਨਾਲ ਤੁਸੀਂ ਸਮਝਦੇ ਹੋ ਕਿ ਇਹ ਲੋਕ ਤਾਂ ਸਾਰੇ ਜਿਵੇਂ ਮੇਰੇ ਹੈਗੇ, ਸਾਰੇ ਥੱਲੇ ਲੱਗੇ ਆ ਤੇ ਮੈਨੂੰ ਲੋੜ ਹੀ ਨਹੀਂ ਛੱਡਣ ਦੀ, ਐਦਾਂ ਨਹੀਂ ਹੋਣਾ। ਲੋਕ ਅੱਜ ਵੀ ਉੱਥੇ ਖੜੇ ਆ, ਹਰ ਬੱਚੇ ਦੀ ਜ਼ੁਬਾਨ ਤੇ ਆਵਾਜ਼ ਆ ਜਿੰਨਾ ਤੱਕ ਅਕਾਲੀ ਦਲ ਦੀ ਲੀਡਰਸ਼ਿਪ 'ਚ ਤਬਦੀਲੀ ਨਹੀਂ ਆਉਂਦੀ, ਅਕਾਲੀ ਦਲ ਦੁਬਾਰਾ ਨਹੀਂ ਉੱਠ ਸਕਦਾ। ਤੇ ਅਸੀਂ ਇਸ ਸੋਚ ਨੂੰ ਲੈ ਕੇ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ, ਬਚਾਉਣ ਵਾਸਤੇ ਤੁਰੇ ਆ। ਕੋਈ ਫਰਕ ਨਹੀਂ ਪੈਂਦਾ ਵੀ ਕੋਈ ਕਿਸੇ ਨੇ ਕੱਢਤਾ, ਕਿਸੇ ਨੇ ਕੁਛ ਕਰਤਾ, ਕੀ ਕਰਤਾ, ਇਹ ਛੋਟੀਆਂ ਗੱਲਾਂ ਆ। ਇਹ ਗੱਲਾਂ ਨੂੰ ਕੋਈ ਆਪਾਂ।